ਭਗਵਾਨ ਕੁਬੇਰ ਜੀ ਦੇ ਨਾਲ ਮਾਤਾ ਲਕਸ਼ਮੀ ਤੇ ਭਗਵਾਨ ਵਿਸ਼ਨੂੰ ਜੀ ਦਾ ਵਾਸ। ਜਦੋਂ ਇਸ ਮੰਦਿਰ ਦੇ ਵਿੱਚ ਤੁਸੀਂ ਐਂਟਰੀ ਕਰੋਗੇ ਤਾਂ ਸਭ ਤੋਂ ਪਹਿਲਾਂ ਸਾਹਮਣੇ ਖਾਟੂ ਸ਼ਾਮ ਜੀ ਦਾ ਮੰਦਿਰ ਹੈ, ਕਿਉਂਕਿ ਆਲੇ ਦੁਆਲੇ ਕੋਈ ਵੀ ਅਜਿਹਾ ਖਾਸ ਕੋਈ ਵੱਡਾ ਮੰਦਿਰ ਨਹੀਂ ਹੈ। ਅਗਰ ਸ਼ਾਸਤਰਾਂ ਦੀ ਗੱਲ ਕਰੀਏ ਤਾਂ ਧਨ ਦੇ ਨਾਲ ਸੰਬੰਧਿਤ ਪ੍ਰਮੁੱਖ ਤਿੰਨ ਦੇਵਤੇ ਦੇਵੀਆਂ ਦੱਸੇ ਜਾਂਦੇ ਨੇ, ਜਿਸ ਦੇ ਵਿੱਚ ਮਾਤਾ ਲਕਸ਼ਮੀ ਜੀ ਨੂੰ ਤਾਂ ਹਰ ਕੋਈ ਜਾਣਦਾ ਹੈ ਕਿ ਉਹਨਾਂ ਨੂੰ ਧਨ ਦੀ ਦੇਵੀ ਕਿਹਾ ਜਾਂਦਾ ਹੈ, ਪਰ ਬਹੁਤ ਘੱਟ ਲੋਕ ਜਾਣਦੇ ਹੋਣਗੇ ਭਗਵਾਨ ਕੁਬੇਰ ਜੀ ਬਾਰੇ, ਜਿਨ੍ਹਾਂ ਨੂੰ ਖਜ਼ਾਨੇ ਦੇ ਰੱਖਿਅਕ ਕਿਹਾ ਜਾਂਦਾ ਹੈ। ਭਗਵਾਨ ਕੁਬੇਰ ਜੀ ਜਿਹੜੇ ਕਿ ਧਨ ਦੇ ਰੱਖਿਅਕ ਨੇ, ਬਹੁਤ ਸਾਰੀਆਂ ਬੈਂਕਾਂ ਦੇ ਬਾਹਰ ਵੀ ਭਗਵਾਨ ਕੁਬੇਰ ਜੀ ਦੀ ਪ੍ਰਤਿਮਾ ਇਸੇ ਕਰਕੇ ਸਥਾਪਿਤ ਕੀਤੀ ਜਾਂਦੀ ਹੈ ਕਿ ਧਨ ਦੀ ਰੱਖਿਆ ਹੋਵੇ। ਤਾਂ ਇਹ ਸਾਰੇ ਦੇਵੀ ਦੇਵਤਾਵਾਂ ਦੇ ਦਰਸ਼ਨ ਜਿਹੜੇ ਨੇ ਤੁਸੀਂ ਇਸ ਮੰਦਿਰ ਦੇ ਵਿੱਚ ਕਰ ਸਕਦੇ ਹੋ। ਇਸ ਮੰਦਿਰ ਨੂੰ ਬਣਾਉਣ ਦਾ ਇਹੀ ਉਦੇਸ਼ ਹੈ ਕਿ ਭਗਤ ਇੱਕ ਹੀ ਛੱਤ ਦੇ ਥੱਲੇ ਧਨ ਦੇ ਨਾਲ ਜੁੜੇ ਸਾਰੇ ਦੇਵੀ ਦੇਵਤਿਆਂ ਦੇ ਦਰਸ਼ਨ ਕਰ ਸਕਣ, ਪੂਜਨ ਕਰ ਸਕਣ ਤੇ ਉਸ ਤੋਂ ਬਾਅਦ ਪ੍ਰਮਾਤਮਾ ਦਾ ਆਸ਼ੀਰਵਾਦ ਲੈ ਸਕਣ। ਸ਼੍ਰੀ ਯੰਤਰ ਜਾਂ ਸ਼੍ਰੀ ਚੱਕਰ ਹਿੰਦੂ ਧਰਮ ਦੇ ਵਿੱਚ ਇੱਕ ਸ਼ਕਤੀਸ਼ਾਲੀ ਤੇ ਸ਼ੁਭ ਜੰਤਰ ਹੈ, ਜੋ ਧਨ, ਸਮਰਿੱਧੀ, ਅਧਿਆਤਮਿਕ ਲਾਭ ਦੇ ਲਈ ਉਪਯੋਗ ਕੀਤਾ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਤ੍ਰਿਭੁਜਾਂ ਦੇ ਨਾਲ ਬਣਿਆ ਹੋਇਆ ਇੱਕ ਜੋਤਮੀ ਆਰੇਖ ਹੈ, ਜੋ ਕਿ ਪੁਰਸ਼ ਯਾਨੀ ਕਿ ਸ਼ਿਵ ਤੇ ਇਸਤਰੀ ਯਾਨੀ ਕਿ ਸ਼ਕਤੀ ਊਰਜਾਵਾਂ ਦੇ ਮਿਲਨ ਦਾ ਪ੍ਰਤੀਕ ਹੈ। ਇਸ ਸਥਾਨ ਤੇ ਕਿਹਾ ਜਾਂਦਾ ਹੈ ਕਿ ਪਹਿਲਾਂ ਚਾਰੇ ਪਾਸੇ ਖੇਤ ਤੇ ਜੰਗਲ ਹੁੰਦੇ ਸੀ। ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ ਇਸ ਮੰਦਿਰ ਦਾ ਨਿਰਮਾਣ ਸੰਪੂਰਨ ਹੋ ਗਿਆ। ਕਰਮਵਰ ਤਿੰਨ ਸਾਲ ਜਿਹੜੇ ਨੇ ਉਹ ਲੱਗ ਗਏ। ਵੈਸੇ ਤਾਂ ਕਿਹਾ ਜਾਂਦਾ ਹੈ ਕਿ ਸਾਡੀ ਜ਼ਿੰਦਗੀ ਦੇ ਵਿੱਚ ਧਨ ਦੀ ਇੰਨੀ ਮਹੱਤਤਾ ਨਹੀਂ ਹੈ। ਅਗਰ ਰੱਬ ਸਾਨੂੰ ਜਿੰਨੇ ਜੋਗਾ ਹੈ ਉੱਥੇ ਤੱਕ ਰੱਖ ਦੇਵੇ, ਅਸੀਂ ਖੁਸ਼ੀ-ਖੁਸ਼ੀ ਜ਼ਿੰਦਗੀ ਜੀ ਸਕਦੇ ਹਾਂ। ਪਰ ਕਈ ਵਾਰ ਅਜਿਹਾ ਮੰਨਿਆ ਜਾਂਦਾ ਹੈ ਕਿ ਧਨ ਨੂੰ ਕਮਾਉਣ ਦੇ ਲਈ ਹੀ ਇੱਕ ਵਿਅਕਤੀ ਜ਼ਿੰਦਗੀ ਦੀ ਭੱਜ ਦੌੜ ਕਰਦਾ ਹੈ। ਇਸ ਕਰਕੇ ਧਨ ਦੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਮਹੱਤਤਾ ਹੈ, ਜਿਸ ਨੂੰ ਦਰਸਾਉਣ ਦੇ ਲਈ ਪੰਜਾਬ ਦੇ ਲੁਧਿਆਣਾ ਸ਼ਹਿਰ ਦੇ ਕੋਲ ਲਾਡੋਵਾਲ ਟੋਲ ਪਲਾਜ਼ਾ ਤੋਂ ਦੋ ਕੁ ਕਿਲੋਮੀਟਰ ਦੀ ਦੂਰੀ ਤੇ ਇਸ ਮੰਦਿਰ ਨੂੰ ਬਣਾਇਆ ਗਿਆ ਹੈ ਤੇ ਇਸ ਮੰਦਿਰ ਦੇ ਵਿੱਚ ਧਨ ਦੇ ਨਾਲ ਸੰਬੰਧਿਤ ਸਾਰੇ ਦੇਵੀ ਦੇਵਤਾਵਾਂ ਨੂੰ ਇੱਕੋ ਛੱਤ ਦੇ ਥੱਲੇ ਵਿਰਾਜਮਾਨ ਕੀਤਾ ਗਿਆ ਹੈ, ਤਾਂ ਜੋ ਕੋਈ ਵੀ ਵਿਅਕਤੀ, ਕੋਈ ਵੀ ਭਗਤ ਅਗਰ ਇੱਥੇ ਆਉਂਦਾ ਹੈ ਤਾਂ ਉਸ ਨੂੰ ਇੱਕੋ ਛੱਤ ਦੇ ਥੱਲੇ ਧਨ ਦੇ ਨਾਲ ਸੰਬੰਧਿਤ ਸਾਰੇ ਦੇਵੀ ਦੇਵਤਿਆਂ ਦੇ ਦਰਸ਼ਨ ਹੋ ਸਕਣ ਤੇ ਪਰਮਾਤਮਾ ਉਸ ਵਿਅਕਤੀ ਤੇ ਅਜਿਹੀ ਕਿਰਪਾ ਕਰੇ ਕਿ ਘਰ ਦੇ ਵਿੱਚ ਧਨ ਦਾ ਵਾਸ ਹੋਵੇ, ਵਾਧਾ ਹੋਵੇ ਤੇ ਸਾਰੀਆਂ ਸੰਸਾਰ ਦੀਆਂ ਖੁਸ਼ੀਆਂ ਮਿਲਣ। ਇਸ ਮੰਦਿਰ ਦੇ ਵਿੱਚ ਹੈ ਭਗਵਾਨ ਕੁਬੇਰ ਜੀ ਦੇ ਨਾਲ ਮਾਤਾ ਲਕਸ਼ਮੀ ਤੇ ਭਗਵਾਨ ਵਿਸ਼ਨੂੰ ਜੀ ਦਾ ਵਾਸ। ਜਦੋਂ ਇਸ ਮੰਦਿਰ ਦੇ ਵਿੱਚ ਤੁਸੀਂ ਐਂਟਰੀ ਕਰੋਗੇ ਤਾਂ ਸਭ ਤੋਂ ਪਹਿਲਾਂ ਸਾਹਮਣੇ ਖਾਟੂ ਸ਼ਾਮ ਜੀ ਦਾ ਮੰਦਿਰ ਹੈ, ਕਿਉਂਕਿ ਆਲੇ ਦੁਆਲੇ ਕੋਈ ਵੀ ਅਜਿਹਾ ਖਾਸ ਕੋਈ ਵੱਡਾ ਮੰਦਿਰ ਨਹੀਂ ਹੈ, ਇਸ ਕਰਕੇ ਇਸੇ ਜਗ੍ਹਾ ਤੇ ਖਾਟੂ ਸ਼ਾਮ ਜੀ ਦਾ ਮੰਦਿਰ ਬਣਾਇਆ ਗਿਆ ਤੇ ਉਸ ਦੇ ਨਾਲ ਹੀ ਆਸ਼ਰਮ ਹੈ ਤੇ ਉਸ ਦੇ ਨਾਲ ਹੀ ਇੱਕ ਗਊਸ਼ਾਲਾ ਹੈ। ਤਾਂ ਉਸ ਦੇ ਨਾਲ ਹੀ ਅਗਰ ਤੁਸੀਂ ਇਸ ਧੰਨ ਮੰਦਿਰ ਦੇ ਵਿੱਚ ਆਉਂਦੇ ਹੋ ਤਾਂ ਸਭ ਤੋਂ ਪਹਿਲਾਂ ਹਵਨ ਕੁੰਡ ਦੇ ਤੁਸੀਂ ਦਰਸ਼ਨ ਕਰਦੇ ਹੋ। ਉਸ ਤੋਂ ਬਾਅਦ ਅਗਰ ਮੈਂ ਗੱਲ ਕਰਾਂ ਤਾਂ ਸ਼੍ਰੀ ਯੰਤਰ, ਜਿਹੜਾ ਕਿ ਹਿੰਦੂ ਧਰਮ ਦੇ ਵਿੱਚ ਬਹੁਤ ਮਹੱਤਵਪੂਰਨ ਸਥਾਨ ਰੱਖਦਾ ਹੈ, ਜਿਸ ਨੂੰ ਸ਼੍ਰੀ ਚੱਕਰ ਵੀ ਕਿਹਾ ਜਾਂਦਾ ਹੈ। ਹਿੰਦੂ ਧਰਮ ਦੇ ਅਨੁਸਾਰ ਸ਼੍ਰੀ ਯੰਤਰ ਧਨ ਸਮਰਿੱਧੀ ਨੂੰ ਪ੍ਰਗਟਾਉਂਦਾ ਹੈ ਤੇ ਇਸੇ ਕਰਕੇ ਲੋਕ ਜਿਹੜੇ ਨੇ ਇਸ ਦਾ ਪੂਜਨ ਕਰਦੇ ਨੇ। ਤੇ ਉਸ ਦੇ ਨਾਲ ਹੀ ਅਗਰ ਤੁਸੀਂ ਪੌੜੀਆਂ ਚੜ੍ਹ ਕੇ ਉੱਪਰ ਨੂੰ ਜਾਂਦੇ ਹੋ ਤਾਂ ਉੱਥੇ ਤੁਹਾਨੂੰ ਭਗਵਾਨ ਕੁਬੇਰ ਜੀ ਦੇ ਦਰਸ਼ਨ ਹੋਣਗੇ, ਧਨ ਦਾ ਦੇਵਤਾ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ। ਮਾਤਾ ਲਕਸ਼ਮੀ ਜੀ ਦੇ ਦਰਸ਼ਨ ਕਰੋਗੇ ਤੁਸੀਂ, ਜਿਨ੍ਹਾਂ ਨੂੰ ਧਨ ਦੀ ਦੇਵੀ ਕਿਹਾ ਜਾਂਦਾ ਹੈ। ਤੇ ਉੱਥੇ ਹੀ ਭਗਵਾਨ ਵਿਸ਼ਨੂੰ ਜੀ, ਪਾਲਣ ਕਰਤਾ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹਨਾਂ ਦੇ ਦਰਸ਼ਨ ਕਰੋਗੇ ਤਾਂ ਉੱਥੇ ਹੀ ਤੁਹਾਨੂੰ ਭੂ ਦੇਵੀ, ਜਿਸ ਨੂੰ ਕਿਹਾ ਜਾਂਦਾ ਹੈ ਕਿ ਸੰਪਦਾ ਦੀ ਦੇਵੀ ਹੈ, ਸੰਪਤੀ ਦੀ ਦੇਵੀ ਕਿਹਾ ਜਾਂਦਾ ਹੈ, ਯਾਨੀ ਕਿ ਧਨ, ਸਮਰਿੱਧੀ, ਖੁਸ਼ਹਾਲੀ ਨੂੰ ਪ੍ਰਗਟਾਉਂਦੇ ਦੇਵੀ ਦੇਵਤੇ, ਉਹਨਾਂ ਦਾ ਤੁਸੀਂ ਉਹਨਾਂ ਦੇ ਦਰਸ਼ਨ ਕਰਕੇ ਉਹਨਾਂ ਦਾ ਆਸ਼ੀਰਵਾਦ ਇੱਥੇ ਆ ਕੇ ਲੈ ਸਕਦੇ ਹੋ। ਅਗਰ ਸ਼ਾਸਤਰਾਂ ਦੀ ਗੱਲ ਕਰੀਏ ਤਾਂ ਧਨ ਦੇ ਨਾਲ ਸੰਬੰਧਿਤ ਪ੍ਰਮੁੱਖ ਤਿੰਨ ਦੇਵਤੇ ਦੇਵੀਆਂ ਦੱਸੇ ਜਾਂਦੇ ਨੇ, ਜਿਸ ਦੇ ਵਿੱਚ ਮਾਤਾ ਲਕਸ਼ਮੀ ਜੀ ਨੂੰ ਤਾਂ ਹਰ ਕੋਈ ਜਾਣਦਾ ਹੈ ਕਿ ਉਹਨਾਂ ਨੂੰ ਧਨ ਦੀ ਦੇਵੀ ਕਿਹਾ ਜਾਂਦਾ ਹੈ, ਪਰ ਬਹੁਤ ਘੱਟ ਲੋਕ ਜਾਣਦੇ ਹੋਣਗੇ ਭਗਵਾਨ ਕੁਬੇਰ ਜੀ ਬਾਰੇ, ਜਿਨ੍ਹਾਂ ਨੂੰ ਖਜ਼ਾਨੇ ਦੇ ਰੱਖਿਅਕ ਕਿਹਾ ਜਾਂਦਾ ਹੈ। ਭੂ ਦੇਵੀ ਮਾਤਾ ਦੇ ਬਾਰੇ, ਜਿਹੜੇ ਸਮਰਿੱਧੀ ਦੀ ਰੱਖਿਆ ਵੀ ਕਰਦੇ ਨੇ ਤੇ ਹੋਰ ਵਾਧਾ ਕਰਦੇ ਨੇ। ਤਾਂ ਇਸ ਮੰਦਿਰ ਦੇ ਵਿੱਚ ਤੁਹਾਨੂੰ ਤਿੰਨੇ ਦੇਵੀ ਦੇਵਤਾਵਾਂ ਦੇ ਦਰਸ਼ਨ ਹੋਣਗੇ, ਜਿਸ ਦੇ ਵਿੱਚ ਮਾਤਾ ਲਕਸ਼ਮੀ ਜੀ ਦੇ ਨਾਲ ਭਗਵਾਨ ਵਿਸ਼ਨੂੰ ਜੀ ਦੇ ਦੂਸਰੇ ਪਤਨੀ ਭੂ ਦੇਵੀ ਮਾਤਾ, ਜਿਨ੍ਹਾਂ ਨੂੰ ਸੰਪਦਾ ਦੀ ਦੇਵੀ, ਸੰਪਤੀ ਦੀ ਦੇਵੀ ਕਿਹਾ ਜਾਂਦਾ ਹੈ, ਜਿਨ੍ਹਾਂ ਦਾ ਮੰਨਣਾ ਹੈ ਕਿ ਉਹਨਾਂ ਦੀ ਅਗਰ ਤੁਸੀਂ ਪੂਜਾ ਅਰਚਨਾ ਕਰਦੇ ਹੋ ਤਾਂ ਤੁਹਾਡੀ ਜ਼ਮੀਨ, ਜਾਇਦਾਦ, ਪੈਸੇ, ਧਨ ਦੇ ਵਿੱਚ ਹੋਰ ਵਾਧਾ ਹੁੰਦਾ ਹੈ। ਤੇ ਭਗਵਾਨ ਕੁਬੇਰ ਜੀ, ਜਿਹੜੇ ਕਿ ਧਨ ਦੇ ਰੱਖਿਅਕ ਨੇ, ਬਹੁਤ ਸਾਰੀਆਂ ਬੈਂਕਾਂ ਦੇ ਬਾਹਰ ਵੀ ਭਗਵਾਨ ਕੁਬੇਰ ਜੀ ਦੀ ਪ੍ਰਤਿਮਾ ਇਸੇ ਕਰਕੇ ਸਥਾਪਿਤ ਕੀਤੀ ਜਾਂਦੀ ਹੈ ਕਿ ਧਨ ਦੀ ਰੱਖਿਆ ਹੋਵੇ। ਤਾਂ ਇਹ ਸਾਰੇ ਦੇਵੀ ਦੇਵਤਾਵਾਂ ਦੇ ਦਰਸ਼ਨ ਜਿਹੜੇ ਨੇ ਤੁਸੀਂ ਇਸ ਮੰਦਿਰ ਦੇ ਵਿੱਚ ਕਰ ਸਕਦੇ ਹੋ। ਚਿੱਟੇ ਸੰਗਮਰਮਰ ਦੀਆਂ ਦੀਵਾਰਾਂ, ਜਿਨ੍ਹਾਂ ਤੇ ਸ਼ਿਲਪਕਾਰੀ ਕਲਾਕ੍ਰਿਤੀ ਕੀਤੀ ਗਈ ਹੈ ਤੇ ਉੱਥੇ ਹੀ ਸੋਨੇ ਦੇ ਗਹਿਣਿਆਂ ਦੇ ਵਿੱਚ ਸਜੇ ਹੋਏ ਇਹ ਦੇਵੀ ਦੇਵਤੇ ਨੇ, ਜਿਨ੍ਹਾਂ ਦਾ ਆਸ਼ੀਰਵਾਦ ਅਗਰ ਕਿਸੇ ਨੂੰ ਮਿਲ ਜਾਏ ਤਾਂ ਧਨ ਦੀ ਵਰਖਾ ਦੇ ਨਾਲ ਨਾਲ ਘਰ ਦੇ ਵਿੱਚ ਪਾਲਣ ਪੋਸ਼ਣ ਆਪਣੇ ਬੱਚਿਆਂ ਦਾ, ਆਪਣੇ ਪਰਿਵਾਰ ਦਾ ਹੋਰ ਹੀ ਖੁਸ਼ਹਾਲ ਤਰੀਕੇ ਦੇ ਨਾਲ ਹਰ ਵਿਅਕਤੀ ਕਰ ਸਕਦਾ ਹੈ। ਇਸ ਮੰਦਿਰ ਦੇ ਗਰਭ ਗ੍ਰਹਿ ਦੇ ਵਿੱਚ ਸ਼੍ਰੀ ਯੰਤਰ ਦੀ ਸਥਾਪਨਾ ਕੀਤੀ ਗਈ ਹੈ। ਇਸ ਮੰਦਿਰ ਨੂੰ ਬਣਾਉਣ ਦਾ ਇਹੀ ਉਦੇਸ਼ ਹੈ ਕਿ ਭਗਤ ਇੱਕ ਹੀ ਛੱਤ ਦੇ ਥੱਲੇ ਧਨ ਦੇ ਨਾਲ ਜੁੜੇ ਸਾਰੇ ਦੇਵੀ ਦੇਵਤਿਆਂ ਦੇ ਦਰਸ਼ਨ ਕਰ ਸਕਣ, ਪੂਜਨ ਕਰ ਸਕਣ ਤੇ ਉਸ ਤੋਂ ਬਾਅਦ ਪ੍ਰਮਾਤਮਾ ਦਾ ਆਸ਼ੀਰਵਾਦ ਲੈ ਸਕਣ। ਚਿੱਟੇ ਸੰਗਮਰਮਰ ਤੇ ਕੀਤੀ ਗਈ ਕਲਾਤਮਕ ਕਲਾਕਾਰੀ ਤੇ ਉੱਚੇ ਸ਼ਿਖਰ ਨੇ ਇਸ ਮੰਦਿਰ ਨੂੰ ਹੋਰ ਵੀ ਵਿਸ਼ਾਲ ਬਣਾ ਦਿੱਤਾ ਹੈ, ਜਿੱਥੇ ਕਿ ਭਗਤ ਮੰਨਦੇ ਨੇ ਕਿ ਇੱਥੇ ਪੂਜਾ ਕਰਨ ਦੇ ਨਾਲ ਆਰਥਿਕ ਸਮਰਿੱਧੀ ਹੀ ਨਹੀਂ ਬਲਕਿ ਸੰਤੋਸ਼ ਤੇ ਸ਼ਾਂਤੀ ਵੀ ਪ੍ਰਾਪਤ ਹੁੰਦੀ ਹੈ। ਚਿੱਟੇ ਸੰਗਮਰਮਰ ਤੋਂ ਬਣੇ ਗਰਭਗ੍ਰਹਿ ਦੇ ਵਿੱਚ ਸੋਨੇ ਦੇ ਗਹਿਣਿਆਂ ਦੇ ਨਾਲ ਸਜੀ ਹੈ ਇਹ ਸ਼੍ਰੀ ਯੰਤਰ ਦੀ ਪ੍ਰਤਿਮਾ। ਸ਼੍ਰੀ ਯੰਤਰ ਜਾਂ ਸ਼੍ਰੀ ਚੱਕਰ ਹਿੰਦੂ ਧਰਮ ਦੇ ਵਿੱਚ ਇੱਕ ਸ਼ਕਤੀਸ਼ਾਲੀ ਤੇ ਸ਼ੁਭ ਜੰਤਰ ਹੈ, ਜੋ ਧਨ, ਸਮਰਿੱਧੀ, ਅਧਿਆਤਮਿਕ ਲਾਭ ਦੇ ਲਈ ਉਪਯੋਗ ਕੀਤਾ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਤ੍ਰਿਭੁਜਾਂ ਦੇ ਨਾਲ ਬਣਿਆ ਹੋਇਆ ਇੱਕ ਜੋਤਮੀ ਆਰੇਖ ਹੈ, ਜੋ ਕਿ ਪੁਰਸ਼ ਯਾਨੀ ਕਿ ਸ਼ਿਵ ਤੇ ਇਸਤਰੀ ਯਾਨੀ ਕਿ ਸ਼ਕਤੀ ਊਰਜਾਵਾਂ ਦੇ ਮਿਲਨ ਦਾ ਪ੍ਰਤੀਕ ਹੈ। ਇਹ ਨੌ ਅੱਤ ਸੰਬੰਧਿਤ ਤ੍ਰਿਭੁਜਾਂ ਦੇ ਨਾਲ ਬਣਿਆ ਹੋਇਆ ਜੋਤਮੀ ਆਰੇਖ ਹੈ ਤੇ ਇਸ ਦੇ ਨਾਲ ਹੀ ਕਿਹਾ ਜਾਂਦਾ ਹੈ ਕਿ ਇਸ ਦੇ ਨਿਯਮਤ ਰੋਜ਼ਾਨਾ ਧਿਆਨ, ਪੂਜਾ ਤੇ ਸਹੀ ਸਥਾਪਨਾ ਦੇ ਨਾਲ ਘਰ ਦੇ ਵਿੱਚ ਸਮਰਿੱਧੀ ਤੇ ਸ਼ਾਂਤੀ ਆਉਂਦੀ ਹੈ। ਇਸ ਸਥਾਨ ਤੇ ਕਿਹਾ ਜਾਂਦਾ ਹੈ ਕਿ ਪਹਿਲਾਂ ਚਾਰੇ ਪਾਸੇ ਖੇਤ ਤੇ ਜੰਗਲ ਹੁੰਦੇ ਸੀ। ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ ਇਸ ਮੰਦਿਰ ਦਾ ਨਿਰਮਾਣ ਸੰਪੂਰਨ ਹੋ ਗਿਆ। ਕਰਮਵਰ ਤਿੰਨ ਸਾਲ ਜਿਹੜੇ ਨੇ ਉਹ ਲੱਗ ਗਏ ਇਸ ਮੰਦਿਰ ਨੂੰ ਪੂਰਾ ਕਰਵਾਉਣ ਦੇ ਵਿੱਚ, ਪਰ ਇੱਥੇ ਭਗਤਾਂ ਦੀ ਇਸ ਮੰਦਿਰ ਦੇ ਵਿੱਚ ਬਹੁਤ ਵੱਡੀ ਸ਼ਰਧਾ ਸੀ, ਜਿਸ ਕਰਕੇ ਇਹ ਮੰਦਿਰ ਦਾ ਨਿਰਮਾਣ ਮਹਿਜ਼ ਤਿੰਨ ਸਾਲਾਂ ਦੇ ਵਿੱਚ ਪੂਰਾ ਕਰਵਾਇਆ ਗਿਆ। ਜਦੋਂ ਪੂਰਨਿਮਾ ਹੁੰਦੀ ਹੈ ਜਾਂ ਦੀਵਾਲੀ ਧਨਤੇਰਸ ਦਾ ਤਿਉਹਾਰ ਹੁੰਦਾ ਹੈ ਤਾਂ ਉਸ ਵੇਲੇ ਵਿਸ਼ੇਸ਼ ਰੂਪ ਦੇ ਨਾਲ ਇਸ ਮੰਦਿਰ ਨੂੰ ਸਜਾਇਆ ਜਾਂਦਾ ਹੈ, ਦੀਪਮਾਲਾ ਕੀਤੀ ਜਾਂਦੀ ਹੈ ਤੇ ਇਹ ਮੰਦਿਰ ਪੰਜਾਬ ਦਾ ਪਹਿਲਾ ਅਜਿਹਾ ਮੰਦਿਰ ਹੈ ਜਿਹੜਾ ਧੰਨ ਮੰਦਿਰ ਦੇ ਨਾਮ ਨਾਲ ਸੁਸ਼ੋਭਿਤ ਕੀਤਾ ਗਿਆ ਹੈ। ਪਹਿਲਾਂ ਇਸ ਮੰਦਿਰ ਦਾ ਨਾਮ ਅਰਥ ਮੰਦਿਰ ਹੁੰਦਾ ਸੀ, ਪਰ ਕੁਝ ਲੋਕ ਇਸ ਅਰਥ ਮੰਦਿਰ ਨੂੰ ਸਮਝ ਨਹੀਂ ਪਾਏ, ਕਿਉਂਕਿ ਅਰਥ ਦਾ ਮਤਲਬ ਵੀ ਧਨ, ਪੈਸਾ ਹੁੰਦਾ ਹੈ, ਪਰ ਕੁਝ ਲੋਕਾਂ ਨੂੰ ਲੱਗਾ ਕਿ ਸ਼ਾਇਦ ਧਰਤੀ ਦੇ ਨਾਲ ਸੰਬੰਧਿਤ ਕੋਈ ਮੰਦਿਰ ਹੈ, ਤਾਂ ਜਿਸ ਤੋਂ ਬਾਅਦ ਇਸ ਦਾ ਨਾਮ ਆਸਾਨ ਭਾਸ਼ਾ ਦੇ ਵਿੱਚ ਭਗਤਾਂ ਨੂੰ ਸਮਝਾਉਣ ਦੇ ਲਈ ਧੰਨ ਮੰਦਿਰ ਰੱਖ ਦਿੱਤਾ ਗਿਆ ਤੇ ਅੱਜ ਇਹ ਮੰਦਿਰ ਵਿਸ਼ਵ ਦਾ ਪਹਿਲਾ ਅਜਿਹਾ ਮੰਦਿਰ ਬਣ ਚੁੱਕਾ ਹੈ। ਮੈਂ ਗੁਰਦੀਪ ਕੌਰ, ਕੈਮਰਾਮੈਨ ਸਾਥੀ ਰਾਕੇਸ਼ ਜੀ ਦੇ ਨਾਲ special report daily post Punjabi ਲਈ।